ਸਾਰਿਆਂ ਨਾਲੋਂ ਪਹਿਲਾਂ ਤੇ ਮੈਂ ਇਹ ਕਹੂੰਗਾ ਕਿ ਇਹ ਸਰਕਾਰ ਜਿਹੜੀ ਹੈਗੀ, ਇਹ ਹਿੰਦੂ ਵਿਰੋਧੀ ਸਰਕਾਰ ਹੈ। ਹਜੇ ਤੱਕ ਉਹਨਾਂ ਦੇ ਕੋਈ ਮੰਤਰੀ ਜਾਂ ਐਮਪੀ ਕਿਸੇ ਨੇ ਹਜੇ ਤੱਕ ਕੋਈ ਬਿਆਨ ਨਹੀਂ ਆਇਆ। ਜਦ ਕਿ ਕੋਈ ਹੋਰ ਸਮੁਦਾਇ ਹੁੰਦਾ ਨਾ, ਤੇ ਸੀਐਮ ਸਾਹਿਬ ਨੇ ਖੁਦ ਭੱਜੇ ਆਣਾ ਸੀਗਾ। ਮੇਰੀ ਗੱਲ ਸੁਣੋ, ਮੈਂ ਤੇ ਇੱਕ ਸਪਸ਼ਟ ਹੀ ਕਹਿਣਾ ਜੀ, ਬੰਦੇ ਫੜੇ ਗਏ। ਇੱਕ ਮੈਂ ਕਹਿੰਦਾ ਕਿ ਹਿੰਦੂਆਂ ਨੂੰ ਹਮੇਸ਼ਾ ਸਰਕਾਰਾਂ ਵੱਲੋਂ, ਪ੍ਰਸ਼ਾਸਨ ਵੱਲੋਂ ਇੱਕ ਲੋਲੀਪੌਪ ਮਿਲਦਾ ਆਇਆ ਵੈ। 50% ਸਾਡੇ ਹਿੰਦੂਆਂ ਦੀ ਆਬਾਦੀ ਵੋਟ ਹੋਵੇ ਔਰ ਅਸੀਂ ਲੋਕ ਅੱਜ ਕਹਿੰਦੇ ਆ ਕਿ ਸਾਡੀ ਸੁਰੱਖਿਆ ਕਰੋ। ਅਸੀਂ ਸੁਰੱਖਿਆ ਨਹੀਂ ਮੰਗਦੇ, ਅਸੀਂ ਸੁਰੱਖਿਆ ਦੀ ਗੱਲ ਨਹੀਂ ਕਰਦੇ। ਸ਼ਿਵ ਸ਼ਕਤੀ ਦਾ ਜਾਪ ਕਰਾਂਗੇ, ਆਪਣੀ ਰੱਖਿਆ ਆਪ ਕਰਾਂਗੇ। ਮੈਂ ਕਹਿੰਦਾ ਕਿ ਪੰਜਾਬ ਦੇ ਵਿੱਚ ਖਾਲਿਸਤਾਨ ਦਾ ਨਾਰਾ ਲੱਗਣਾ ਨਹੀਂ ਚਾਹੀਦਾ। ਕਿਉਂ ਲੱਗਦਾ? ਜੇ ਸਰਕਾਰਾਂ ਅੱਜ ਮਜ਼ਬੂਤ ਹੋਣ ਤੇ ਇਹ ਕੰਮ ਹੋਵੇ ਨਾ, ਕਿਉਂਕਿ ਸਰਕਾਰਾਂ ਦੇ ਕੰਮ ਦੇਖ ਲਓ ਕਿ ਸਰਕਾਰਾਂ ਖੁਦ ਸ਼ਹਿ ਦੇ ਰਹੀਆਂ ਵੇ। ਪਿੱਛੇ ਲੁਕ ਲੁਕ ਕੇ ਦੇਖ ਰਹੇ, ਸੁਧੀਰ ਕੁਮਾਰ ਸੂਰੀ ਤੇ ਹਮਲਾ ਹੋਇਆ, ਉਦੋਂ ਵੀ ਗਨਮੈਨ ਨਾਲ ਸੀ। ਮੇਰੇ ਤੇ ਪਿੱਛੇ ਹਮਲਾ ਹੋਇਆ, ਉਦੋਂ ਵੀ ਗਨਮੈਨ ਨਾਲ ਸੀ। ਮਤਲਬ ਮੈਂ ਕਹਿੰਦਾ ਕਿ ਪੰਜਾਬ ਸਰਕਾਰ ਨੂੰ ਪੁੱਛਦਾ ਮੈਂ, ਮਾਨਯੋਗ ਡੀਜੀਪੀ ਸਾਹਿਬ ਨੂੰ ਪੁੱਛਦਾ, ਲੁਧਿਆਣਾ ਦੇ ਸੀਪੀ ਸਾਹਿਬ ਨੂੰ ਪੁੱਛਦਾ ਕਿ ਗਨਮੈਨ ਨੂੰ ਅਥਾਰਟੀ ਹੈ ਨਹੀਂ ਗੋਲੀ ਚਲਾਉਣ ਦੀ ਜਾਂ ਗਨ? ਸਾਰਿਆਂ ਨਾਲੋਂ ਪਹਿਲਾਂ ਤੇ ਮੈਂ ਇਹ ਕਹੂੰਗਾ ਕਿ ਇਹ ਸਰਕਾਰ ਜਿਹੜੀ ਹੈਗੀ, ਇਹ ਹਿੰਦੂ ਵਿਰੋਧੀ ਸਰਕਾਰ ਹੈ। ਹਜੇ ਤੱਕ ਉਹਨਾਂ ਦੇ ਕੋਈ ਮੰਤਰੀ ਜਾਂ ਐਮਪੀ ਕਿਸੇ ਨੇ ਹਜੇ ਤੱਕ ਕੋਈ ਬਿਆਨ ਨਹੀਂ ਆਇਆ। ਜਦ ਕਿ ਕੋਈ ਹੋਰ ਸਮੁਦਾਇ ਹੁੰਦਾ ਨਾ, ਤੇ ਸੀਐਮ ਸਾਹਿਬ ਨੇ ਖੁਦ ਭੱਜੇ ਆਣਾ ਸੀਗਾ ਤੇ ਖੁਦ ਹਾਲ ਚਾਲ ਪੁੱਛਣਾ ਸੀਗਾ, ਕਿਉਂਕਿ ਇਹ ਹਿੰਦੂ ਹੈ। ਹਿੰਦੂਆਂ ਨਾਲ ਪੰਜਾਬ ਦੇ ਵਿੱਚ ਹਮੇਸ਼ਾ ਵਿਤਕਰਾ ਹੁੰਦਾ ਆਇਆ। ਅੱਜ ਤੁਸੀਂ ਇਹ ਹਾਲ ਦੇਖ ਲਿਆ ਕਿ ਸ਼ਰੇਆਮ ਪੰਜਾਬ ਦੇ ਵਿੱਚ ਜਿਹੜੀ ਗੁੰਡਾਗਰਦੀ ਹੋਈ ਹੈ, ਇਹ ਗੁੰਡਾਗਰਦੀ ਕਦੋਂ ਬੰਦ ਹੋਏਗੀ? ਇਹ ਮਾਨ ਸਰਕਾਰ ਤੋਂ ਪੁੱਛਿਆ ਜਾਵੇ, ਪੰਜਾਬ ਦਾ ਹਿੰਦੂ ਪੁੱਛੇ, ਜਿਹਨੇ 40-50% ਵੋਟ ਪਾਈ ਹੈ ਹਿੰਦੂਆਂ ਨੇ। ਹਜੇ ਤੱਕ ਕੋਈ ਬਿਆਨ ਨਹੀਂ, ਕੋਈ ਕੁਛ ਨਹੀਂ, ਹਜੇ ਤੱਕ ਕੋਈ ਨੁਮਾਇੰਦਾ ਨਹੀਂ। ਇਹਦਾ ਜਵਾਬ ਕੌਣ ਲੇਗਾ? ਪੰਜਾਬ ਦਾ ਹਿੰਦੂ ਲੇਗਾ ਇਹਦਾ ਜਵਾਬ।
ਜੀ, ਦੋ ਵਿਅਕਤੀ ਫੜੇ ਵੀ ਗਏ ਰਾਤੀ ਪੰਜਾਬ ਪੁਲਿਸ ਵੱਲੋਂ, ਉਹਦੇ
ਮੇਰੀ ਗੱਲ ਸੁਣੋ, ਮੈਂ ਤੇ ਇੱਕ ਸਪਸ਼ਟ ਹੀ ਕਹਿਣਾ ਜੀ, ਬੰਦੇ ਫੜੇ ਗਏ। ਇੱਕ ਮੈਂ ਕਹਿੰਦਾ ਕਿ ਹਿੰਦੂਆਂ ਨੂੰ ਹਮੇਸ਼ਾ ਸਰਕਾਰਾਂ ਵੱਲੋਂ, ਪ੍ਰਸ਼ਾਸਨ ਵੱਲੋਂ ਇੱਕ ਲੋਲੀਪੌਪ ਮਿਲਦਾ ਆਇਆ ਵੈ, ਠੀਕ ਹੈ ਜੀ। ਕਿੰਨੀ ਵਾਰੀ ਤੁਸੀਂ ਹਿਸਾਬ ਲਗਾ ਲਓ, ਪਿਛਲੇ ਦਿਨਾਂ 'ਚ ਸੁਧੀਰ ਕੁਮਾਰ ਸੂਰੀ ਦੀ ਹੱਤਿਆ ਹੋਈ, ਮੇਰੇ ਤੇ ਅੱਤਵਾਦੀ ਹਮਲੇ ਹੋਏ, ਸਾਡੇ ਕਿੰਨੇ ਹੀ ਹਿੰਦੂ ਲੀਡਰ ਜਿਹੜੇ ਮਾਰੇ ਗਏ। ਮਤਲਬ ਇਹਦਾ ਜਵਾਬ ਕੌਣ ਦੇਗਾ? ਮੌਜੂਦਾ ਸਰਕਾਰ ਜਾਂ ਸੀਐਮ ਸਾਹਿਬ ਦਾ ਜਵਾਬ ਦੇਣਾ, ਇੱਥੇ ਆਉਣਾ, ਹਾਲ ਚਾਲ ਪੁੱਛਣਾ ਬਣਦਾ ਨਹੀਂ ਸੀਗਾ ਕਿ ਇਹ ਪੰਜਾਬ ਦੇ ਵਾਸੀ ਹਾਂ, ਅਸੀਂ ਹਿੰਦੂ ਹਾਂ? ਸੀਐਮ ਸਾਹਿਬ ਦਾ ਪੁੱਛਣਾ ਫਰਜ਼ ਨਹੀਂ ਸੀਗਾ? ਜਾਂ ਉਹਨਾਂ ਦੇ ਮੰਤਰੀ ਸਾਹਿਬਾਨ, ਐਮਐਲਏ ਸਾਹਿਬਾਨ ਕੋਈ ਗੱਲ ਨਹੀਂ ਕੀਤੀ। ਹਮੇਸ਼ਾ ਜਿਹੜੀ ਗੱਲ ਹੋਈ ਹੈ, ਹਿੰਦੂ ਵਿਰੋਧੀ ਗੱਲ ਹੋਈ ਹੈ, ਹਿੰਦੂ ਵਿਰੋਧੀ ਗੱਲਾਂ ਕਰਦੇ ਆਏ ਨੇ। ਇਹ ਕਿਸੇ ਨੇ ਹਿੰਦੂ ਪੱਖ ਗੱਲ ਕੀਤੀ ਹੈ? ਪੰਜਾਬ ਦੇ ਵਿੱਚ ਹਿੰਦੂ ਕਿੱਥੇ ਸੇਫ ਹੈ, ਹਿੰਦੂ ਕਿੱਥੇ ਸੇਫ ਰਹੂਗਾ? ਬੜਾ ਵੱਡਾ ਸਵਾਲ ਹੈ ਸਰਕਾਰਾਂ ਨੂੰ। 50% ਸਾਡੇ ਹਿੰਦੂਆਂ ਦੀ ਆਬਾਦੀ ਵੋਟ ਹੋਵੇ ਔਰ ਅਸੀਂ ਲੋਕ ਅੱਜ ਕਹਿੰਦੇ ਆ ਕਿ ਸਾਡੀ ਸੁਰੱਖਿਆ ਕਰੋ। ਅਸੀਂ ਸੁਰੱਖਿਆ ਨਹੀਂ ਮੰਗਦੇ, ਅਸੀਂ ਸੁਰੱਖਿਆ ਦੀ ਗੱਲ ਨਹੀਂ ਕਰਦੇ। ਸ਼ਿਵ ਸ਼ਕਤੀ ਦਾ ਜਾਪ ਕਰਾਂਗੇ, ਆਪਣੀ ਰੱਖਿਆ ਆਪ ਕਰਾਂਗੇ।
ਮੰਗ ਸਾਡੀ ਕੀ ਹੈ ਜੀ? ਬੰਦੇ ਫੜੇ ਗਏ, ਕੇਸ ਚੱਲ ਰਹੇ ਨੇ, ਠੀਕ ਹੈ। ਮੈਂ ਕਹਿੰਦਾ ਕਿ ਇਹ ਜਿਹੜੇ ਬੰਦੇ ਜਿਹੜੇ ਕੱਟੜਵਾਦੀ ਸੋਚ ਦੇ, ਜਿਹੜੇ ਵਿਦੇਸ਼ਾਂ 'ਚ ਬੈਠੇ, ਉਹਨਾਂ ਦੀ ਇੱਕੋ ਹੀ ਮਨਸ਼ਾ ਰਹਿੰਦੀ ਹੈ ਕਿ ਪੰਜਾਬ ਦੇ ਵਿੱਚ ਹਿੰਦੂ ਲੀਡਰਾਂ ਨੂੰ ਟਾਰਗੇਟ ਕੀਤਾ ਜਾਵੇ, ਹਿੰਦੂ ਲੀਡਰਾਂ ਨੂੰ ਮਰਵਾਇਆ ਜਾਵੇ। ਮੈਂ ਕਹਿੰਦਾ ਕਿ ਪੰਜਾਬ ਦੇ ਵਿੱਚ ਖਾਲਿਸਤਾਨ ਦਾ ਨਾਰਾ ਲੱਗਣਾ ਨਹੀਂ ਚਾਹੀਦਾ। ਕਿਉਂ ਲੱਗਦਾ? ਜੇ ਸਰਕਾਰਾਂ ਅੱਜ ਮਜ਼ਬੂਤ ਹੋਣ ਤੇ ਇਹ ਕੰਮ ਹੋਵੇ ਨਾ, ਕਿਉਂਕਿ ਸਰਕਾਰਾਂ ਦੇ ਕੰਮ ਦੇਖ ਲਓ ਕਿ ਸਰਕਾਰਾਂ ਖੁਦ ਸ਼ਹਿ ਦੇ ਰਹੀਆਂ ਵੇ, ਚਾਹੇ ਉਹ ਸੈਂਟਰ ਦੀ ਸਰਕਾਰ ਲਗਾ ਲਓ, ਚਾਹੇ ਪੰਜਾਬ ਦੀ ਸਰਕਾਰ ਲਗਾ ਲਓ। ਮਤਲਬ ਕਿਉਂ ਨਹੀਂ ਹਿੰਦੂ ਪੱਖ ਦੀ ਗੱਲ ਕੀਤੀ ਜਾਂਦੀ? ਪੰਜਾਬ 'ਚ ਵੋਟ ਲੈਣੀ, ਹਿੰਦੂ ਕੋਲ ਮੰਗਣੀ ਔਰ ਹਿੰਦੂ ਹੱਕ ਦੀ ਗੱਲ ਕੋਈ ਪੰਜਾਬ 'ਚ ਨਹੀਂ ਕਰਦਾ। ਇਸ ਲਈ ਮੈਂ ਇੱਕ ਪੰਜਾਬ ਦੇ ਸਾਰੇ ਹਿੰਦੂਆਂ ਨੂੰ ਕਹਿੰਦਾ ਕਿ ਇੱਕ ਮੁੱਠ ਹੋ ਜਾਓ, ਇੱਕ ਗੱਲ ਹੋ ਜਾਓ। ਮੈਂ ਪ੍ਰਧਾਨ, ਮੈਂ ਪ੍ਰਧਾਨ ਦੀ ਛੱਡੋ, ਕਿਉਂਕਿ ਪੰਜਾਬ ਦੇ ਵਿੱਚ ਹਿੰਦੂ ਸੁਰੱਖਿਅਤ ਨਹੀਂ ਹੈ। ਇਹ 2-3 ਮਹੀਨੇ ਬੀਤਦੇ ਨੇ ਕਿ ਕੋਈ ਨਾ ਕੋਈ ਹਿੰਦੂ ਲੀਡਰਾਂ ਦੇ ਹਮਲੇ ਹੋਣੇ ਸ਼ੁਰੂ ਹੋ ਜਾਂਦੇ ਆ। ਕਿਉਂ? ਇਹਦਾ ਜਵਾਬ ਪੰਜਾਬ ਸਰਕਾਰ ਕਿਉਂ ਨਹੀਂ ਦਿੰਦੀ? ਮਾਨ ਸਾਹਿਬ ਚੁੱਪ ਕਿਉਂ ਹੈ? ਇਹ ਚੀਜ਼ ਮਾਨ ਸਾਹਿਬ ਤੋਂ ਤੁਸੀਂ ਜਿੰਨੇ ਵੀ ਪੱਤਰਕਾਰ ਭਾਈਚਾਰੇ ਜਿੰਨੇ ਵੀ ਹੈ, ਇਹ ਸਵਾਲ ਪੁੱਛੋ ਕਿ ਤੁਸੀਂ ਇੱਕ ਹਿੰਦੂ ਨੇਤਾ ਤੇ ਹਮਲਾ ਹੋਇਆ, ਤੁਸੀਂ ਕਿਉਂ ਨਹੀਂ ਪਹੁੰਚੇ, ਤੁਸੀਂ ਕਿਉਂ ਨਹੀਂ ਪੁੱਛਿਆ? ਹੋਰ ਕੋਈ ਸਮੁਦਾਇ ਹੁੰਦਾ, ਤੁਸੀਂ ਮਿੰਟੋ ਮਿੰਟ ਪਹੁੰਚ ਜਾਣਾ ਸੀ। ਹਿੰਦੂਆਂ ਨਾਲ ਹੀ ਵਿਤਕਰਾ ਕਿਉਂ? ਕਿਉਂਕਿ ਹਿੰਦੂ ਪੰਜਾਬ ਦੇ ਸਿਰਫ ਵੋਟਾਂ ਪਾਉਂਦਾ ਹੈ, ਹਿੰਦੂ ਆਪਣਾ ਹੱਕ ਨਹੀਂ ਮੰਗ ਸਕਦਾ। ਹੱਕ ਸਾਨੂੰ ਦਰੀਆਂ ਤੇ ਬਹਿ ਕੇ ਲੈਣੇ ਪੈਂਦੇ ਆ। ਅੱਜ ਸਾਡਾ ਬੰਦਾ ਦੇਖੋ ਡੀਐਮਸੀ ਚ ਘਾਇਲ ਬੈਠਾ। ਅੱਜ ਸਾਡੇ ਬੰਦੇ ਨੂੰ ਦੇਖੋ, ਮਤਲਬ ਮੈਂ ਕਹਿੰਦਾ ਕਿ ਉਹਨਾਂ ਨੇ ਤਾਂ ਪੂਰੀ ਮਨਸ਼ਾ ਹੀ ਲਾ ਲਈ ਸੀ ਕਿ ਜਾਨੋਂ ਮਾਰ ਹੀ ਦਿੱਤਾ ਸੀਗਾ। ਇਹ ਤਾਂ ਪ੍ਰਭੂ ਦਾ ਸ਼ੁਕਰੀਆ, ਮੇਰੇ ਪਰਮਾਤਮਾ ਦਾ, ਮੇਰੇ ਬਾਂਕੇ ਬਿਹਾਰੀ ਦਾ, ਜਿਹਦੇ ਕਰਕੇ ਬਚਾਅ ਹੋ ਗਿਆ। ਪਰ ਚੁੱਪ ਨਹੀਂ ਰਿਹਾ ਜਾਊਗਾ, ਚੁੱਪ ਬਿਲਕੁਲ ਨਹੀਂ ਕੀਤਾ ਜਾਊਗਾ। ਸਰਕਾਰ ਸਿਕਿਉਰਿਟੀ ਲੈ ਕੇ ਜੀ ਤੁਸੀਂ ਹਿਸਾਬ ਲਾ ਲਓ, ਗਨਮੈਨ ਨਾਲ ਹੋਵੇ ਔਰ ਗਨਮੈਨ ਆਪਣੀ ਜਾਨ ਛੁਡਾਉਂਦਾ ਫਿਰੇ, ਆਪਣਾ ਆਪਣਾ ਬਚਾਅ ਕਰਦਾ ਫਿਰੇ, ਕਾਹਦੀ ਸੁਰੱਖਿਆ ਮੈਂ ਗਿਣੂੰਗਾ? ਪਿੱਛੇ ਲੁਕ ਲੁਕ ਕੇ ਤੁਸੀਂ ਅਖਬਾਰਾਂ ਦੀ ਖਬਰ ਦੇਖੀ ਹੋਣੀ ਹੈ, ਪਿੱਛੇ ਲੁਕ ਲੁਕ ਕੇ ਦੇਖ ਰਹੇ, ਸੁਧੀਰ ਕੁਮਾਰ ਸੂਰੀ ਤੇ ਹਮਲਾ ਹੋਇਆ, ਉਦੋਂ ਵੀ ਗਨਮੈਨ ਨਾਲ ਸੀ। ਮੇਰੇ ਤੇ ਪਿੱਛੇ ਹਮਲਾ ਹੋਇਆ, ਉਦੋਂ ਵੀ ਗਨਮੈਨ ਨਾਲ ਸੀ। ਮਤਲਬ ਮੈਂ ਕਹਿੰਦਾ ਕਿ ਪੰਜਾਬ ਸਰਕਾਰ ਨੂੰ ਪੁੱਛਦਾ ਮੈਂ, ਮਾਨਯੋਗ ਡੀਜੀਪੀ ਸਾਹਿਬ ਨੂੰ ਪੁੱਛਦਾ, ਲੁਧਿਆਣਾ ਦੇ ਸੀਪੀ ਸਾਹਿਬ ਨੂੰ ਪੁੱਛਦਾ ਕਿ ਗਨਮੈਨ ਨੂੰ ਅਥਾਰਟੀ ਹੈ ਨਹੀਂ ਗੋਲੀ ਚਲਾਉਣ ਦੀ, ਜਾਂ ਗਨਮੈਨ ਸਿਰਫ ਅਸਲੇ ਰੱਖਣ ਲਈ ਰੱਖੇ ਹੋਏ ਆ? ਸਾਰਿਆਂ ਨਾਲੋਂ ਵੱਡਾ ਸਵਾਲ ਹੈ, ਜਵਾਬ ਤੁਸੀਂ ਪੱਤਰਕਾਰ ਭਾਈਚਾਰੇ ਵੀ ਸਵਾਲ ਦਾ ਜਵਾਬ ਮੰਗੋ, ਸਰਕਾਰਾਂ ਤੋਂ ਪੁੱਛੋ। ਜੇ ਤੁਸੀਂ ਸਾਨੂੰ ਸੁਰੱਖਿਆ ਦਿੱਤੀ ਹੈ, ਸਿਰਫ ਲਟਕਾਉਣ ਲਈ, ਸਿਰਫ ਅਸਲੇ ਲਟਕਾਉਣ ਲਈ ਦਿੱਤੇ ਨੇ, ਕਿ ਇਹਨਾਂ ਨੂੰ ਚਲਾਉਣ ਦਾ ਹੁਕਮ ਹੈ ਨਹੀਂ? ਜਿਹੜਾ ਬੰਦਾ ਆਂਦਾ ਹਿੰਦੂਆਂ ਨੂੰ ਟਾਰਗੇਟ ਕਰਦਾ, ਜਿਹੜਾ ਬੰਦਾ ਆਂਦਾ ਹਿੰਦੂਆਂ ਨੂੰ ਮਾਰਦਾ, ਕਿਉਂ? ਪੰਜਾਬ 'ਚ ਕਿਆ ਹਿੰਦੂ ਸੇਫ ਹੈ ਕਿ ਨਹੀਂ ਹੈ? ਇਹ ਪੰਜਾਬ ਸਰਕਾਰ ਤੋਂ ਪੁੱਛਿਆ ਜਾਵੇ। ਮਾਨ ਸਾਹਿਬ
ਕਹਿ ਰਹੇ ਵੀ ਇਹਨਾਂ ਨੂੰ ਪਰਮਿਸ਼ਨ ਦਿੱਤੀ ਹੋਈ ਹੈ।
ਪਰਮਿਸ਼ਨ ਦਿੱਤੀ ਹੋਈ ਹੈ ਤੇ ਗਨਮੈਨ ਆਪਣੀ ਜਾਨ ਕਿਉਂ ਛੁਡਾਉਂਦਾ ਫਿਰਦਾ ਸੀਗਾ, ਪਿੱਛੇ ਲੁਕਦਾ ਫਿਰਦਾ ਸੀ? ਜੇ ਪਰਮਿਸ਼ਨ ਹੁੰਦੀ, ਉਹਦੇ ਕੋਲ ਗੋਲੀ ਨਹੀਂ ਚੱਲ ਸਕਦੀ ਸੀ? ਗੋਲੀ ਨਹੀਂ ਮਾਰ ਸਕਦਾ ਸੀ? ਕਿਉਂ? ਇਹਦਾ ਜਵਾਬ ਅੱਜ ਤਿੰਨ ਤਿੰਨ ਚਾਰ ਚਾਰ ਹਮਲੇ ਹੋ ਗਏ, ਦੁਰਗਾ ਪ੍ਰਸਾਦ ਗੁਪਤਾ ਮਾਰੇ ਗਏ, ਸਾਡੇ ਕਈ ਸ਼ਿਵ ਸੈਨਿਕ ਨੇਤਾ ਮਾਰੇ ਗਏ। ਇਹਦਾ ਜਵਾਬ ਦਊ ਕੌਣ? ਇਹਦਾ ਜਵਾਬ ਕੌਣ ਦਊ? ਜੇ ਗਨਮੈਨ ਦਿੱਤੇ ਨੇ, ਇਹਨਾਂ ਨੂੰ ਅਥਾਰਟੀ ਵੀ ਦਿਓ ਕਿ ਇਹਨਾਂ ਦੇ ਲਾਗੇ ਕੋਈ ਫੜ ਕੇ ਨਾ, ਜਿਹੜਾ ਕੋਈ ਮਾਰਦਾ ਇਹਨਾਂ ਤੇ ਜਦੋਂ ਹੀ ਹਮਲਾ ਕਰੇ। ਮਤਲਬ ਇਹੀ ਚੀਜ਼ ਤੇ ਪੁੱਛੋ ਮਾਨਯੋਗ ਸੀਪੀ ਸਾਹਿਬ ਨੂੰ, ਮਾਨਯੋਗ ਡੀਜੀਪੀ ਸਾਹਿਬ ਨੂੰ।
ਕਹਿ ਰਹੇ ਦਿੱਤੀ ਹੋਈ ਅਥਾਰਟੀ।
ਫਿਰ ਗੋਲੀ ਕਿਉਂ ਨਹੀਂ ਚਲਾਈ? ਫਿਰ ਕਿੱਥੇ ਸੀ? ਆਪਣੀ ਜਾਨ ਕਿਉਂ ਛੁਡਾਉਂਦੇ ਫਿਰਦੇ ਸੀ? ਮਤਲਬ ਕੋਈ ਪੰਜਾਬ ਦੇ ਵਿੱਚ ਹਿੰਦੂਆਂ ਦਾ ਵਾਲੀ ਵਾਰਿਸ ਹੈ ਜਾਂ ਨਹੀਂ ਹੈ? ਮੈਂ ਫਿਰ ਕਹਿੰਦਾ ਕਿ ਪੰਜਾਬ ਦਾ ਹਿੰਦੂ ਇੱਕ ਹੋ ਜਾਓ ਔਰ ਇੱਕ ਆਵਾਜ਼ ਬਣ ਜਾਓ। ਮੈਂ ਪ੍ਰਧਾਨ, ਮੈਂ ਪ੍ਰਧਾਨ ਛੱਡ ਦੋ ਔਰ ਇਕੱਠੇ ਹੋ ਕੇ ਇੱਕ ਆਵਾਜ਼ ਚੁਕਾਓ ਕਿ गर्व से कहो हम हिंदू हैं, गर्व से कहो हम शेर हैं।